ਇਸ ਆਇਤ ਦੇ ਵਿੱਚ ਇਹ ਨਹੀਂ ਕਿਹਾ ਗਿਆ ਕਿ ਵੀ ਯਤੀਮ ਨੂੰ ਖਾਣਾ ਖਿਲਾਓ ਕਪੜੇ ਪਹਲਾਓ ਨਹੀਂ ਬਲਕਿ ਕਿਹਾ ਵੀ ਯਤੀਮ ਨੂੰ ਆਨਰ ਕਰੋ ਸਤਕਾਰ ਦਿਓ ਮਿਸਾਲ ਦੇ ਤੌਰ ਤੇ ਜੇਕਰ ਤੁਸੀਂ ਕਿਸੇ ਨੂੰ ਸਤਕਾਰ ਦੇਣਾ ਚਾਹੁੰਦੇ ਹੋ ਤੇ ਜ਼ਾਇਰ ਜੀ ਗੱਲ ਹੈ ਉਹਨੂੰ ਤੁਸੀਂ ਆਪਣੇ ਘਰ ਬੁਲਾਓਗੇ ਬੈਠਕ ਚ ਬਿਠਾਓਗੇ ਵਧੀਆ ਖਲਾਓਗੇ ਪਹਲਾਓਗੇ ਕੁਝ ਉਹਨੂੰ ਤੋਹਫਾ ਦੇਵੋਗੇ ਕਪੜੇ ਜਾਂ ਪੈਸੇ ਉਹਨੂੰ ਲਫਾਫੇ ਚ ਪਾ ਕੇ ਦੇਵੋਗੇ ਆਨਰ ਤੋਂ ਮੁਰਾਦ ਇਹ ਹੈ ਕਿ ਵੀ ਉਹਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਲੇਕਿਨ ਸਤਕਾਰ ਸਹਿਤ ਤਾਂ ਕਿ ਲੋਕਾਂ ਨੂੰ ਲੋਕਾਂ ਦੇ ਸਾਹਮਣੇ ਉਹਦੀ ਜਿਹੜੀ ਸੈਲਫ ਰਿਸਪੈਕਟ ਹੈ ਉਹ ਨਾ ਟੁੱਟੇ ਇਸਲਾਮ ਨੇ ਇਸ ਗੱਲ ਦਾ ਸ਼ੁਰੂ ਤੋਂ ਖਿਆਲ ਰੱਖਿਆ ਅੱਜ ਵੀ ਪੂਰੀ ਦੁਨੀਆ 'ਚ ਸਭ ਤੋਂ ਜ਼ਿਆਦਾ ਐਨ ਜੀਓਜ਼ ਜਿਹੜੀਆਂ ਹਨ ਮੁਸਲਮਾਨ ਜਿਹੜੇ ਆ ਅਲ ਹਮਦੁਲillah ਚਲਾ ਰਹੇ ਲੇਕਿਨ ਕਿਤੇ ਵੀ ਕੋਈ ਐਸਾ ਫੰਕਸ਼ਨ ਨਹੀਂ ਹੁੰਦਾ ਕਿ ਜੀ ਗਰੀਬਾਂ ਦੀ شادی ਕਰਨੀ ਹੈ ਉਹਦੀ وجہ ਇਹ ਹੈ ਕਿ ਕਿਉਂਕਿ ਮੁਹੰਮਦੁਰਸੂਲ ਸੱਲ ਸੱਲਮ ਨੇ ਮਨਾ ਕੀਤਾ ਕਿ ਜਿਨ੍ਹਾਂ ਦੀ ਮਦਦ ਕਰਨੀ ਉਹਨਾਂ ਦੀ ਸੈਲਫ ਰਿਸਪੈਕਟ ਜਿਹੜੀ ਹਾਰਟ ਨਾ ਹੋਵੇ ਬਿਲਕੁਲ ਵੀ ਤੇ ਇਹਦੇ ਲਈ ਹੁਕਮ ਦਿੱਤਾ ਗਿਆ ਹੈ ਇਸਲਾਮ ਨੇ ਵੀ ਅੱਜ ਦੀ ਰਾਤ ਵੀ ਵੀ ਅਗਰ ਤੁਸੀਂ ਮਦਦ ਕਰਨਾ ਹੀ ਚਾਹਦੇ ਹੋ ਤੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਤੁਹਾਡੇ ਮਹੱਲੇ 'ਚ ਕਿਹੜਾ ਕਮਜ਼ੋਰ ਹੈ ਔਰ ਕਮਜ਼ੋਰ ਦਾ ਧਰਮ ਆਧਾਰ ਨਹੀਂ ਬਣ ਸਕਦਾ ਉਦੀ ਜਾਤ ਉਦੀ ਬਰਾਦਰੀ ਉਹਦਾ ਰੰਗ ਉਹਦੀ ਨਸਲ ਆਧਾਰ ਨਹੀਂ ਬਣ ਸਕਦੇ ਕਮਜ਼ੋਰ ਕਮਜ਼ੋਰ ਹੀ ਹੁੰਦਾ ਹੈ ਭਾਵੇਂ ਉਹ ਮੁਸਲਮਾਨ ਹੋਵੇ ਹਿੰਦੂ ਹੋਵੇ ਸਿੱਖ ਹੋਵੇ ਸਾਈਓ ਹੋਵੇ ਦਲਿਤ ਹੋਵੇ ਜੈਨੀ ਕਮਜ਼ੋਰ ਦਾ ਕਮਜ਼ੋਰ ਹੈ ਗਰੀਬ ਦਾ ਗਰੀਬ ਹੀ ਹੈ ਤੇ ਜਿਹੜੇ ਲੋਕ ਵੀ ਪੈਸੇ ਵੰਡਣ ਵਾਲੇ ਨੇ ਜਾਂ ਲੋਕਾਂ ਨੂੰ ਖਵਾਨ ਵਾਲੇ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਉਹਨਾਂ ਦੇ ਰਿਸ਼ਤੇਦਾਰਾਂ ਚ ਕੌਣ ਗਰੀਬ ਹੈ ਉਹਨਾਂ ਦੇ ਪਰਿਵਾਰ ਚ ਕਿਹੜਾ ਬੰਦਾ ਗਰੀਬ ਹੈ ਉਹਨਾਂ ਦੇ ਗਵਾਂਡੀਆਂ ਚ ਕੌਣ ਗਰੀਬ ਹੈ ਤੇ ਅਸੀਂ ਜਾਣ ਬੁਝ ਕੇ ਉਹਨਾਂ ਨੂੰ ਇਗਨੋਰ ਕਰਨ ਤੋਂ ਬਾਅਦ ਹੋਰ ਕਿਤੇ ਜਾ ਕੇ ਸੀ ਕਹੀਏ ਕਿ ਚੈਰਿਟੀ ਕਰਨੀ ਹੈ ਤੇ ਇਸਲਾਮ ਨੇ ਉਸ ਚੈਰਿਟੀ ਨੂੰ ਦਰਸਤ ਨਹੀਂ ਕਿਹਾ ਇਸਲਾਮ ਨੇ ਕਿਹਾ ਕਿ ਪਹਿਲਾਂ ਆਪਣੇ ਦਾਇਰੇ ਦੇ ਵਿੱਚ ਚੈਰਿਟੀ ਕਰੋ ਆਪਣੇ ਦਾਇਰੇ ਚ ਉਹਨਾਂ ਲੋਕਾਂ ਦੀ ਮਦਦ ਕਰੋ ਜਿਹੜੇ منتظر ਹੈ ਤੁਹਾਡੇ ਔਰ ਮਦਦ ਵੀ ਇਦਾਂ ਦੀ ਕਰੋ ਕਿ ਲੋਕਾਂ ਨੂੰ ਪਤਾ ਨਾ ਲੱਗੇ ਉਹਨਾਂ ਦੀ ਸੈਲਫ ਰਿਸਪੈਕਟ ਜਿਹੜੀ ਹੈ ਉਹ ਨਾ ਹਰਟ ਹੋਵੇ ਲੋਕਾਂ ਦੇ ਸਾਹਮਣੇ ਉਹਨਾਂ ਦੀ ਬੇਇੱਜ਼ਤ ਹੀ ਨਾ ਹੋਵੇ ਤੇ ਅਗਰ ਤੁਸੀਂ ਇਹ ਕੰਮ ਕਰਦੇ ਹੋ ਤਾਂ ਫਿਰ ਬਹੁਤ ਅੱਛੀ ਚੀਜ਼ ਹੈ